Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ, ਤਕਰੀਬਨ ਪੰਦਰਾਂ ਵੀਹ ਸਾਲ ਪਹਿਲਾਂ ਮੈਨੂੰ ਸੰਤ ਫੁੰਮਣ ਸਿੰਘ ਜੀ, ਜਿਹੜੇ ਡੇਰਾ ਬਾਬਾ ਕਰਮ ਸਿੰਘ ਗੀਤਾ ਕਲੋਨੀ ਦੇ ਸਰਪ੍ਰਸਤ ਸਨ, ਡੇਰਾ ਚਲਾ ਰਹੇ ਸਨ ਉਹਨਾਂ ਦੀ ਯਾਦ ਦੇ ਵਿੱਚ, ਤੇ ਬਾਬਾ ਰੋਸ਼ਨ ਸਿੰਘ ਜੀ ਜਿਹੜੇ ਪੰਜਾਬ 'ਚ ਜਲੰਧਰ ਡੇਰਾ ਚਲਾ ਰਹੇ ਸਨ, ਉਹਨਾਂ ਨੇ ਬੇਨਤੀ ਕੀਤੀ ਸੀ ਕਿ ਬਾਬਾ ਕਰਮ ਸਿੰਘ ਉਹਨਾਂ ਦਾ ਜਿਹੜਾ ਹੋਤੀ ਮਰਦਾਨ ਵਿੱਚ ਅਸਥਾਨ ਹੈ, ਉਸ ਨੂੰ ਖੁਲਵਾਇਆ ਜਾਵੇ। ਮੈਨੂੰ ਯਾਦ ਹੈ ਕਿ ਬਾਬਾ ਫੁੰਮਣ ਸਿੰਘ ਜੀ ਨੂੰ ਪੇਸ਼ਾਵਰ ਦੀਆਂ ਸੰਗਤਾਂ ਉੱਥੋਂ ਦਰਸ਼ਨ ਕਰਾ ਕੇ ਵੀ ਆਈਆਂ ਸਨ, ਪਰ ਇਹ ਪ੍ਰੋਸੈਸ ਚੱਲਦਾ ਰਿਹਾ। ਅੱਜ ਭਾਈ ਦਇਆ ਸਿੰਘ ਜੀ ਜਿਹੜੇ ਹੈੱਡ ਗ੍ਰੰਥੀ ਹੈਗੇ ਨਨਕਾਣਾ ਸਾਹਿਬ ਦੇ, ਉਹਨਾਂ ਨੇ ਮੈਂ ਬਾਈਟ ਸੁਣੀ ਹੈ ਤੇ ਕੱਲ੍ਹ ਮੈਨੂੰ ਸਰਦਾਰ ਰਮੇਸ਼ ਸਿੰਘ ਅਰੋੜਾ ਜੀ ਜਿਹੜੇ ਪ੍ਰੈਜ਼ੀਡੈਂਟ ਹੈਗੇ ਅੱਜ ਕੱਲ੍ਹ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਹਿੰਟ ਦਿੱਤਾ ਸੀ ਕਿ ਅਸੀਂ ਇਹ ਗੁਰਦੁਆਰਾ ਸ਼ੁਰੂ ਕਰਾ ਰਹੇ ਹਾਂ। ਇਸ ਦੇ ਵਿੱਚ ਸਾਰਾ ਕ੍ਰੈਡਿਟ ਜਿਹੜਾ ਹੈਗਾ ਉਹ ਜਿਹੜੇ ਪਹਿਲਾਂ ਪੰਜਾਬ ਦੇ ਚੀਫ ਸੈਕਟਰੀ ਰਹੇ ਸਨ, ਅੱਜ ਕੱਲ੍ਹ ਉਹ ਜਿਹੜੇ ਪੁਰਾਣੀਆਂ ਇਮਾਰਤਾਂ ਹੈਗੇ ਵਾਲਡ ਸਿਟੀ ਦੇ ਵਿੱਚ, ਉਹਨਾਂ ਨੂੰ ਠੀਕ ਕਰਾਉਣ 'ਤੇ ਲਸ਼ਾਰੀ ਸਾਹਿਬ ਲੱਗੇ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਜਿਹੜਾ ਘਰ ਸੀ ਉਸ ਨੂੰ ਰੈਨੋਵੇਟ ਕਰ ਰਹੇ ਨੇ, ਉੱਥੇ ਡੇਰਾ ਬਾਬਾ ਕਰਮ ਸਿੰਘ ਜਿਨ੍ਹਾਂ ਦੀ ਯਾਦ 'ਚ ਹੋਤੀ ਮਰਦਾਨ 'ਚੋਂ ਗੁਰਦੁਆਰਾ ਹੈ, ਉਸ ਨੂੰ ਠੀਕ ਕਰਨ ਦਾ ਉਪਰਾਲਾ ਕੀਤਾ ਹੈ। ਮੈਂ ਸਮਝਦਾ ਕਿ ਇਸ ਦੇ ਲਈ ਪਾਕਿਸਤਾਨ ਇਵੈਕਿਊ ਟਰਸਟ ਬੋਰਡ, ਉਹਦੇ ਚੇਅਰਮੈਨ ਸਾਹਿਬ, ਜਨਰਲ ਸੈਕਟਰੀ ਸਾਹਿਬ, ਜੁਆਇੰਟ ਸੈਕਟਰੀ ਸਾਹਿਬ ਸਾਹਿਬ ਔਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨ ਔਰ ਖਾਸ ਤੌਰ 'ਤੇ ਸਰਦਾਰ ਰਮੇਸ਼ ਸਿੰਘ ਅਰੋੜਾ ਜੀ ਦਾ ਜਿਹੜੇ ਪ੍ਰਧਾਨ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਇਹ ਦਿੱਲੀ ਦੇ ਸਿੱਖਾਂ ਦੀ ਜਿਹੜੇ ਬਾਬਾ ਕਰਮ ਸਿੰਘ ਉਹਨਾਂ ਨੂੰ ਬਹੁਤ ਮਹਾਨਤਾ ਦਿੰਦੇ ਸਨ, ਇਹ ਉਹਨਾਂ ਦੀ ਗੱਲ ਪੂਰੀ ਹੋ ਰਹੀ ਹੈ, ਜਿਹੜੀ ਉਹਨਾਂ ਨੇ ਮੈਨੂੰ ਚੌਦਾਂ ਪੰਦਰਾਂ ਸਾਲ ਪਹਿਲੇ ਇਹ ਗੱਲ ਕਹੀ ਸੀ ਵੀ ਕਿਸੇ ਤਰੀਕੇ ਗੁਰਦੁਆਰਾ ਖੁਲਵਾ ਦਿਓ। ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੋਈ ਹੈ ਕਿ ਲਸ਼ਾਰੀ ਸਾਹਿਬ ਜਿਤਨੇ ਵੀ ਬਾਕੀ ਇਤਿਹਾਸਕ ਸਥਾਨ ਹਨ, ਉਹਨਾਂ ਨੂੰ ਉਸੇ ਰੂਪ ਵਿੱਚ ਰੈਨੋਵੇਟ ਕਰਨ ਦੇ ਲਈ ਉਪਰਾਲੇ ਸ਼ੁਰੂ ਕੀਤੇ ਹੋਏ ਨੇ ਤੇ ਮੈਂ ਇਸ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਭ ਤੋਂ ਵੱਧ ਧੰਨਵਾਦ ਨਸਾਰੀ ਸਾਹਿਬ ਦਾ। ਔਰ ਫਿਰ ਦੁਹਰਾ ਰਿਹਾ, ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਰਮੇਸ਼ ਸਿੰਘ ਜੀ ਮੈਂਬਰ ਸਾਹਿਬਾਨ। ਨਾਲ ਹੀ ਮੈਂ ਇੱਕ ਹੋਰ ਬੇਨਤੀ ਉਹਨਾਂ ਨੂੰ ਕਰਨੀ ਚਾਹੁੰਦਾ, ਜਿਹੜੇ ਲਾਹੌਰ ਦੇ ਨੇੜੇ ਲਾਹੌਰ ਕਸੂਰ ਰੋਡ ਦੇ ਉੱਤੇ ਗੁਰੂ ਅਰਜਨ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਦੇ ਗੁਰਦੁਆਰੇ ਨੇ, ਇੱਕ ਗੁਰਦੁਆਰਾ ਜਿਹੜਾ ਬਾਰਡਰ ਤੇ ਪਿੰਡ ਬੜਕੀ ਹੈਗਾ, ਉੱਥੇ ਗੁਰੂ ਹਰਗੋਬਿੰਦ ਸਾਹਿਬ ਦਾ ਗੁਰਦੁਆਰਾ ਹੈ। ਉਹਨਾਂ ਸਾਰਿਆਂ ਗੁਰਦੁਆਰਿਆਂ ਦੀ ਰੈਨੋਵੇਸ਼ਨ ਔਰ ਉਹਨਾਂ ਨੂੰ ਰਿਸਟੋਰ ਕਰਨਾ ਚਾਹੀਦਾ ਜਿਵੇਂ ਪਹਿਲੀ ਹਾਲਤ ਦੇ ਵਿੱਚ ਸਨ। ਮੈਨੂੰ ਉਮੀਦ ਹੈ ਇੱਕ ਗੁਰਦੁਆਰਾ ਜਿਹੜਾ ਬਹੁਤ ਇੰਪੋਰਟੈਂਟ ਹੈਗਾ, ਉਹ ਹੈਗਾ ਮੁਲਤਾਨ ਦਾ ਗੁਰਦੁਆਰਾ, ਜਿੱਥੇ ਗੁਰੂ ਨਾਨਕ ਸਾਹਿਬ ਗਏ ਸਨ। ਤੇ ਇਹ ਸਾਖੀ ਬੜੀ ਮਸ਼ਹੂਰ ਹੈ ਕਿ ਜਿਹੜੇ ਪੀਰ ਬੈਠੇ ਹੋਏ ਸਨ, ਉਹਨਾਂ ਨੇ ਕਿਹਾ ਜੀ ਵੀ ਇੱਥੇ ਤੇ ਅੱਗੇ ਹੀ ਬੜੇ ਪੀਰ ਨੇ, ਤੁਸੀਂ ਹੋਰ ਕਿੱਥੇ ਆ ਗਏ ਹੋ? ਤਾਂ ਉਹਨਾਂ ਨੇ ਸਮਝਾਉਣ ਦੇ ਲਈ ਦੁੱਧ ਦਾ ਗਲਾਸ ਭਰ ਕੇ ਤੇ ਗੁਰੂ ਨਾਨਕ ਸਾਹਿਬ ਨੂੰ ਦੇ ਦਿੱਤਾ ਸੀ। ਗੁਰੂ ਨਾਨਕ ਸਾਹਿਬ ਨੇ ਅੱਗੋਂ ਫੁੱਲ ਜਿਹੜਾ ਸੀ ਉਸ ਦੁੱਧ ਦੇ ਉੱਤੇ ਰੱਖਤਾ ਸੀ ਵੀ ਮੈਂ ਤਾਂ ਮਹਿਮਾਨ ਹਾਂ ਤੁਹਾਡਾ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਉਹ ਗੁਰਦੁਆਰਾ ਵੀ ਮੇਰੇ ਕੋਲ ਇਹ ਸਮਝ ਹੈ ਕਿ ਕਿਸੇ ਨੇ ਉਸ ਦੇ ਉੱਤੇ ਰਿਹਾਇਸ਼ ਬਣਾਈ ਹੋਈ ਹੈ, ਉਹ ਗੁਰਦੁਆਰਾ ਵੀ ਖੋਲ੍ਹਣਾ ਚਾਹੀਦਾ ਹੈ। ਉਹ ਦੱਸਦਾ ਹੈ ਕਿ ਗੁਰੂ ਨਾਨਕ ਸਾਹਿਬ ਦੀ ਵਾਰਤਾਲਾਪ ਜਿੱਥੇ ਮੱਕੇ ਮਦੀਨੇ ਵਿੱਚ ਹੋਈ, ਬਗਦਾਦ ਦੇ ਵਿੱਚ ਹੋਈ, ਉੱਥੇ ਮੁਲਤਾਨ ਦੇ ਸ਼ਹਿਰ ਵਿੱਚ ਵੀ ਗੁਰੂ ਨਾਨਕ ਸਾਹਿਬ ਜਿਹੜਾ ਪੀਰਾਂ ਦਾ ਸ਼ਹਿਰ ਜਿਹਨੂੰ ਕਿਹਾ ਜਾਂਦਾ ਸੀ, ਉੱਥੇ ਵਾਰਤਾਲਾਪ ਹੋਈ। ਇਹ ਸਾਰੇ ਗੁਰਦੁਆਰੇ ਖੋਲ੍ਹਣ ਦਾ ਆਪ ਉਪਰਾਲਾ ਕਰੋਗੇ। ਇੱਕ ਤੁਹਾਨੂੰ ਬਹੁਤ ਅੱਛੀ ਸ਼ਖਸੀਅਤ ਮਿਲੀ ਹੈ, ਇਹਦਾ ਜਿਤਨਾ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਉਪਰਾਲਾ ਕਰੋਗੇ ਉਤਨਾ ਵਧੀਆ ਰਹੇਗਾ। ਸਿੱਖ ਕੌਮ ਤੁਹਾਡਾ ਇਹ ਇਤਿਹਾਸ ਸੁਨਹਿਰੀ ਅੱਖਰਾਂ 'ਚ ਲਿਖੇਗੀ। ਪਰ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ, ਵਿਹਲੀ ਖੁੱਜਤਬਾਜ਼ੀ ਨਾ ਕੱਢੋ। ਜਿਸ ਗੁਰਦੁਆਰੇ 'ਚ ਪਿਛਲੇ ਅਠੱਤਰ ਸਾਲ 'ਚ ਪ੍ਰਕਾਸ਼ ਹੀ ਨਹੀਂ ਹੋਇਆ, ਉੱਥੇ ਮੈਂ ਕਿਸੇ ਦੀ ਬਾਈਟ ਸੁਣੀ, ਉਸਨੇ ਕਿਹਾ ਜੀ ਉਹ ਉਸ ਸਥਾਨ 'ਤੇ, ਲੰਗਰ ਸਥਾਨ 'ਤੇ ਜੁੱਤੇ ਪਾ ਕੇ ਚਲੇ ਗਏ ਜੀ। ਹੁਣ ਉਹ ਪਝੱਤਰ ਸਾਲ ਬਾਅਦ ਉਸ ਗੁਰਦੁਆਰੇ ਅੰਦਰ ਗਏ ਨੇ, ਪ੍ਰਕਾਸ਼ ਹੈ ਨਹੀਂ, ਉੱਥੇ ਕਿਹੜੀ ਬੇਅਦਬੀ ਹੋ ਜਾਣੀ ਹੈ? ਕਿਸੇ ਵੀ ਗੁਰਦੁਆਰੇ ਤੁਸੀਂ ਜਾਓ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ ਉੱਥੇ ਜੁੱਤੇ ਪਾਣੇ ਲੋੜ ਨਹੀਂ, ਉਹਨਾਂ ਪਰਕਰਮਾ 'ਚ ਪਾਣੇ ਲੋੜ ਨਹੀਂ। ਇਸ ਤਰ੍ਹਾਂ ਜਿਹੜਾ ਬੰਦ ਗੁਰਦੁਆਰਾ ਗਿਆ ਉਹ ਦੇਖਣ ਆ ਰਹੇ ਨੇ, ਉਸ ਦੇ ਉੱਤੇ ਨੁਕਤਾਚੀਨੀ ਮਿਹਰਬਾਨੀ ਕਰਕੇ ਨਾ ਕਰੋ। ਤੁਸੀਂ ਬਹੁਤ ਥੋੜ੍ਹੇ ਜਿਹੇ ਸਿੱਖ ਹੋ, ਆਪਸੀ ਇਤਫਾਕ ਨਾਲ ਰਹੋ। ਕਦੀ ਇਹ ਅੱਜ ਪਾਰਟੀ ਰਮੇਸ਼ ਸਿੰਘ ਅਰੋੜਾ ਦੀ ਆਈ ਹੈ, ਕੱਲ੍ਹ ਹੋ ਸਕਦਾ ਤੁਹਾਡੀ ਆ ਜਾਵੇ। ਉਸ ਵਕਤ ਤੁਸੀਂ ਰਮੇਸ਼ ਸਿੰਘ ਅਰੋੜੇ ਦੀਆਂ ਸਹਾਇਤਾ ਲਵੋ, ਸਹਿਯੋਗ ਲਵੋ ਤੇ ਸਿੱਖ ਕੌਮ ਦੇ ਜਿਹੜੇ ਕੰਮ ਉਹਨਾਂ ਨੂੰ ਪੂਰਾ ਕਰਾਓ। ਇੱਕ ਵਾਰ ਫਿਰ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।